ਕੀ ਕਹੀਏ, ਕੁਝ ਸਮਝ ਨਹੀਂ ਆ ਰਿਹਾ। ਅੱਜ ਇੰਨਾ ਭਾਗਾਂ ਵਾਲਾ ਦਿਨ ਚੜਿਆ ਔਰ ਸਾਡਾ ਸਿੱਧੂ ਬਾਈ ਵਾਪਸ ਆ ਗਏ ਨੇ। ਔਰ ਮੈਂ ਹੁਣੀ ਪੋਸਟ ਦੇਖੀ, ਮੈਂ ਕੀ ਕਹਾਂ, ਵਾਹਿਗੁਰੂ ਜੀ ਦਾ ਸ਼ੁਕਰ ਕਰਦਾ ਵਾਰ-ਵਾਰ ਮੈਂ, ਅੱਲਾਹ ਤਾਲਾ ਦਾ, ਵਾਹਿਗੁਰੂ ਦਾ ਸ਼ੁਕਰ ਕਰਦਾ ਕਿ ਸਾਡੇ ਘਰੇ ਸਾਡਾ ਸਿੱਧੂ ਬਾਈ ਵਾਪਸ ਆਏ ਨੇ। ਸਮਝ ਨਹੀਂ ਆ ਰਹੀ ਵੀ ਕੀ ਲਫ਼ਜ਼ ਕੀ ਕਹੀਏ, ਇਮੋਸ਼ਨਲ ਵੀ ਆ, ਖੁਸ਼ ਵੀ ਆ, ਸਾਰਾ ਕੁਝ ਹੈ। ਲੇਕਿਨ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਇਸ ਸਾਰਾ ਸਾਰਾ ਕਰਮ, ਕਹਿੰਦੇ ਜਦੋਂ ਫਕਰ ਫਕੀਰ ਕੋਈ ਜਦੋਂ ਸੱਚੇ ਦਿਲੋਂ ਕੋਈ ਦੁਆ ਕਰਦੇ ਨੇ ਨਾ ਲੋਕ, ਰੱਬ ਲੋਕਾਂ ਦੇ ਵਿੱਚ ਵਸਦਾ। ਸਾਰੇ ਜਹਾਨ ਨੇ ਇੰਨੀਆਂ ਦੁਆਵਾਂ ਦਿੱਤੀਆਂ, ਸਾਰੇ ਇੱਕ ਇੱਕ ਬੰਦੇ ਨੇ ਅੱਜ ਇੰਨੀਆਂ ਦੁਆਵਾਂ ਕੀਤੀਆਂ ਬੱਚੇ ਤੋਂ ਲੈ ਕੇ, ਅੱਜ ਉਹ ਦੁਆ ਸੁਣੀ ਗਈ ਹੈ, ਅੱਜ ਉਹ ਦੁਆ ਸੁਣੀ ਗਈ ਹੈ, ਰੱਬ ਨੂੰ ਵੀ ਉਹ ਸੁਣਨੀ ਪਈ। ਅੱਜ ਸਾਡਾ ਸਿੱਧੂ ਬਾਈ ਉਹੀ ਵਿੱਚ ਆਏ ਨੇ, ਸਾਡੇ ਵਾਪਸ ਆਏ ਨੇ। ਸਮਝ ਨਹੀਂ ਆ ਰਹੀ, ਐਦਾਂ ਲੱਗ ਰਿਹਾ ਕਈ ਚੀਜ਼ਾਂ। ਅੱਜ ਮੇਰਾ ਵੀ ਜਨਮ ਦਿਨ ਹੈ, ਲੇਕਿਨ ਮੈਨੂੰ ਆਪਦਾ ਜਨਮ ਦਿਨ ਦੀ ਪਹਿਲਾਂ ਮੈਨੂੰ ਪਤਾ ਨਹੀਂ ਸੀ। ਚਲੋ ਹੁੰਦਾ ਜੋ ਵੀ ਆਪਾਂ ਬਣਾਉਂਦੇ ਆ, ਲੇਕਿਨ ਅੱਜ ਇੰਨੀ ਖੁਸ਼ੀ, ਮੈਂ ਆਪਣਾ ਭੁੱਲ ਗਿਆ ਸਾਰਾ ਕੁਝ। ਲੇਕਿਨ ਬਾਬਾ ਜੀ ਅੱਗੇ ਮਿਹਰ ਭਰਿਆ ਹੱਥ ਰੱਖਣ ਉਹ ਪਰਿਵਾਰ ਤੇ, ਹਮੇਸ਼ਾ ਹੀ ਸਾਡੀ ਜਾਨ ਭਰਾ ਦੇ ਵਿੱਚ ਵਸਦੀ ਹੈ। ਔਰ ਲਵ you so ਮੱਚ ਸਾਰੇ Punjab ਨੂੰ, ਸਾਰੇ ਮੁਲਕ ਨੂੰ, ਸਾਰੇ ਵਰਲਡ ਨੂੰ ਔਰ ਧਰਤੀ ਦੇ ਕੋਨੇ-ਕੋਨੇ ਤੇ ਜਿੱਥੇ ਵੀ ਦੁਨੀਆ ਵਸਦੀ ਹੈ, ਸਾਰਿਆਂ ਨੂੰ ਮੁਬਾਰਕਾਂ ਜੀ। ਸਾਡਾ ਭਰਾ ਛੋਟਾ ਸਿੱਧੂ ਬਾਈ ਵਾਪਸ ਆ ਚੁੱਕੇ ਨੇ ਔਰ ਸਿੱਧੂ ਬਾਈ ਆ ਗਏ ਨੇ। ਬੜਾ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਮੇਰਾ ਬਰਥਡੇ ਸੀ, ਮੈਂ ਤਾਂ ਆਪਦੇ ਬਰਥਡੇ ਦੇ ਲਈ ਚਲੋ ਜੋ ਹੁੰਦਾ ਸਿਸਟਮ, ਲੇਕਿਨ ਮੈਨੂੰ ਪਤਾ ਲੱਗਿਆ ਤਾਂ ਮੈਂ ਸਾਰਾ ਭੁੱਲ ਗਿਆ। ਲੇਕਿਨ ਇਹਦੇ ਪਿੱਛੇ ਇੱਕ ਇੱਕ ਬੱਚੇ ਦੀ, ਇੱਕ ਇੱਕ ਬੰਦੇ ਦੀ ਦੁਆ, ਔਰ ਯਕੀਨ ਕਰੋ ਬਾਪੂ ਨੂੰ ਦੁਆਵਾਂ ਜਿਉਂਦੇ ਰਹਿਣ ਔਰ ਉਹਨਾਂ ਦੀ ਲੰਮੀ ਉਮਰ ਹੋਵੇ। ਔਰ ਸਾਡੇ ਭਰਾ ਦੀ, ਜਿਨ੍ਹਾਂ ਦਾ ਜੋ ਸਿੱਧੂ ਬਾਈ, ਛੋਟੇ ਸਿੱਧੂ ਬਾਈ ਆਏ ਨੇ, ਤਾਂ ਉਹਨਾਂ ਨੂੰ ਮੁਬਾਰਕਾਂ ਉਹਨਾਂ ਦੇ ਇਸ ਧਰਤੀ ਤੇ ਆਉਣ ਦੀਆਂ। ਔਰ ਇੱਕ ਦੁਆ ਦਿਲੋਂ ਮੇਰੇ ਲਈ ਔਰ ਸਾਡੇ ਸਾਰੇ ਪਰਿਵਾਰ ਵੱਲੋਂ ਔਰ ਸਾਰੀ ਮੁਲਕ ਵੱਲੋਂ ਕਿ ਬਹੁਤ ਲੰਬੀ ਉਮਰ ਹੋਵੇ ਔਰ ਸਾਡਾ ਬੱਚਾ ਉਹ ਬਹੁਤ ਬਹੁਤ ਲੰਬੀ ਉਮਰ ਜੀਵੇ ਔਰ ਸਾਨੂੰ ਉਹਦੇ ਵਿੱਚ ਉਦਾਂ ਹੀ ਉਹ ਸਿੱਧੂ ਬਾਈ ਦਿਖਣਾ ਔਰ ਸਿੱਧੂ ਬਾਈ ਹੀ ਆਏ ਨੇ। ਹਾਂ, ਐਡੀ ਦੁਆ, ਇੰਨੀ ਦੁਆ ਕਿਸੇ ਦੀ ਹੋ ਜਾਏ ਕਦੇ ਖਾਲੀ ਨਹੀਂ ਜਾਂਦੀ। ਔਰ ਤੁਸੀਂ ਯਕੀਨ ਕਰੋ ਕਿ ਰੱਬ ਦੀ ਐਡੀ ਵੱਡੀ, ਸਿਰਫ ਮੈਂ ਤਾਂ ਸ਼ੁਕਰਾਨਾ ਕਰ ਸਕਦਾ, ਮੈਨੂੰ ਸਮਝ ਨਹੀਂ ਆ ਰਹੀ ਵੀ ਕਈ ਕਈ ਚੀਜ਼ਾਂ ਤੇ ਆਪਾਂ ਯਕੀਨ ਨਹੀਂ ਕਰ ਪਾਉਂਦੇ ਜਾਂ ਕਈ ਚੀਜ਼ਾਂ ਤੇ ਆਪਾਂ ਮੰਨ ਲਓ ਵੀ ਖੁਸ਼ੀ ਜ਼ਾਹਰ ਨਹੀਂ ਹੁੰਦੀ, ਸੋ ਲਫ਼ਜ਼ ਵੀ ਘੱਟ ਪੈ ਜਾਂਦੇ ਨੇ। ਲੇਕਿਨ ਮੈਂ ਇੱਕ ਵਾਰ ਫਿਰ, ਕਈ ਹਿੰਦੀ ਚ ਪੁੱਛ ਰਹੇ ਨੇ, सो यही कहना चाहता हूँ जी, शुक्राना है अल्लाह के आगे, वाहिगुरु जी के आगे कि हमारे घर पे फिर सिद्धू भाई हमारे वापस आए हैं। So love you so much, ਜਿਉਂਦੇ ਰਹੋ, ਦੁਆ ਕਰਨੀ ਹੈ ਸਾਰਿਆਂ ਨੇ ਰਲ ਮਿਲ ਕੇ। ਸਿਰਫ ਇਹ ਹੋਇਆ ਸਤਿਗੁਰ ਦੇ ਕਰਕੇ ਹੀ ਹੈ। ਸੋ ਵਾਹਿਗੁਰੂ ਜੀ ਦਾ ਕਰ, ਉਹਨਾਂ ਦੇ ਕਰੇ ਕਰਾਏ ਆਪੇ ਆਪ, ਮਾਨਸ ਦੇ ਕੁਛ ਨਹੀਂ ਆਪ। ਸੋ ਸਭ ਕੁਝ ਉਹਨਾਂ ਨੇ ਕੀਤਾ। ਅੱਜ ਬਿਲਕੁਲ ਜੀ ਮੇਰਾ ਵੀ ਜਨਮ ਦਿਨ ਹੈ, ਸਾਰੇ ਮੈਨੂੰ ਵੀ ਕਈ ਵਧਾਈਆਂ ਦੇ ਰਹੇ ਨੇ, ਮੈਨੂੰ ਤਾਂ ਬੜੀ ਖੁਸ਼ੀ ਹੋ ਰਹੀ ਹੈ। ਪਤਾ ਨਹੀਂ ਮਤਲਬ ਇਹ ਕਿ ਗੱਲ ਨਹੀਂ ਚੱਲ, ਲੇਕਿਨ ਸਾਡਾ ਭਰਾ ਜਿਉਂਦਾ ਰਹੇ, ਆਬਾਦ ਰਹੇ, ਖੁਸ਼ ਰਹਿਣ। ਔਰ Love you, legend is back. ਬਿਲਕੁਲ, ਐਦੋਂ ਵੱਡੇ ਰੱਬ ਦਾ ਕਰਿਸ਼ਮਾ ਨਹੀਂ ਹੋ ਸਕਦਾ ਕੋਈ। ਐਂਡ ਜੋ ਮੈਂ ਥੋੜਾ ਬਾਹਰ ਸੀਗਾ, ਲੇਕਿਨ ਜੋ ਜੋ ਹੈਗੇ ਨੇ ਸਾਰੇ ਜਾਓ ਜੀ, ਬਾਪੂ ਨੂੰ ਵਧਾਈਆਂ ਦਿਓ ਅੱਜ ਦੇ ਦਿਨ ਨੂੰ। ਬੜੇ ਸਦੀਆਂ ਬਾਅਦ, ਸਦੀਆਂ ਲੰਘ ਗਈਆਂ ਉਹਨਾਂ ਮਾਂ ਪਿਓ ਤੋਂ ਇੱਕ ਅੱਖਾਂ ਤਰਸ ਜਾਂਦੀਆਂ। ਸਾਨੂੰ ਇੰਨਾ ਦੁੱਖ ਹੁੰਦਾ, ਲੇਕਿਨ ਸਾਨੂੰ ਅੱਜ ਇੰਨੀ ਖੁਸ਼ੀ ਹੈ, ਬਸ ਕੁਝ ਕਹਿ ਨਹੀਂ ਸਕਦੇ। ਅੱਜ ਮੇਰਾ ਬਰਥਡੇ ਆ, ਹਾਂਜੀ, ਅੱਜ ਮੇਰਾ ਬਰਥਡੇ ਆ। ਅੱਜ 17 ਮਾਰਚ ਮੇਰਾ ਹੀ ਬਰਥਡੇ ਆ ਔਰ ਸਿੱਧੂ ਬਾਈ ਦੇ ਭਰਾ ਦਾ, ਬੇਟੇ ਦਾ, ਜੋ ਵੀ ਲਾ ਲਓ ਤੁਸੀਂ, ਸਿੱਧੂ ਬਾਈ ਆਪ ਦਾ ਹੀ ਅੱਜ ਉਹਨਾਂ ਦਾ ਬਰਥਡੇ। ਚਲੋ ਉਹ ਗੱਲ ਵੱਖਰੀ ਹੈ, ਚਲੋ ਇੱਕ, ਲੇਕਿਨ ਪ੍ਰੇਮ ਹੈ, ਜਿਨ ਪ੍ਰੇਮ ਕੀਓ ਪ੍ਰਭ ਪਾਇਓ। ਬਾਈ ਜੀ, ਪ੍ਰੇਮ ਦੀ ਗੱਲ ਆ ਸਾਰੀ। ਸਾਰੇ ਬਹੁਤ ਦਿਲੋਂ ਪ੍ਰੇਮ ਆ। ਬਾਈ ਸਿੱਧੂ ਸਾਨੂੰ ਬਹੁਤ ਪ੍ਰੇਮ ਕਰਦੇ ਸੀ, ਅਸੀਂ ਉਹਨਾਂ ਨੂੰ ਕਰਦੇ ਆ, ਕਰਦੇ ਰਹਿਵਾਂਗੇ ਔਰ ਹਮੇਸ਼ਾ ਨਾਲ ਨੇ ਉਹ। ਲੇਕਿਨ ਬੱਚੇ ਵਾਲਾ ਸੁਣ ਕੇ ਤੁਸੀਂ ਯਕੀਨ ਮੰਨੋ ਕਿ ਇੰਨੀ ਕੁ ਖੁਸ਼ੀ ਹੋਈ ਹੈ ਕਿ ਮਹਾਂ ਮੈਂ ਲਾਈਵ ਆ ਕੇ ਸਾਰਿਆਂ ਨਾਲ ਜੋ ਵੀ ਮੇਰੇ ਦਿਲ ਦੀ ਭਾਵਨਾ ਮੈਂ ਇੱਕ ਵਾਰੀ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਸਿੱਧੂ ਬਾਈ ਵਰਗਾ ਨਾ ਕੋਈ ਬਣਿਆ, ਨਾ ਕੋਈ ਹੈ, ਨਾ ਹੈਗਾ। ਕਿਉਂਕਿ ਉਹਨਾਂ ਨੇ ਇਹ ਨਹੀਂ ਵੀ ਕੋਈ ਸਾਡੀ ਸਪੋਰਟ ਕੀਤੀ ਜਾਂ ਇੱਦਾਂ, ਉਹ ਵੈਸੇ ਹੀ ਰੱਬੀ ਰੂਹ ਬੰਦੇ, ਹਮੇਸ਼ਾ ਦੁਆਵਾਂ ਲਿੱਤੀਆਂ ਸਾਰਿਆਂ ਤੋਂ ਉਹਨਾਂ ਨੇ, ਲੇਕਿਨ ਉਹ ਫਿਰ ਵਾਪਸ ਆਏ। ਐਦੋਂ ਵੱਡਾ ਕਰਿਸ਼ਮਾ ਨਹੀਂ ਹੋ ਸਕਦਾ। ਸੋ ਲਵ you ਆ, ਉਹਨਾਂ ਦਾ welcome ਹੈ ਔਰ ਹੱਥ ਜੋੜ ਕੇ ਪ੍ਰਮਾਤਮਾ ਦੇ ਅੱਗੇ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਉਹਨਾਂ ਦੀ ਲੰਮੀ ਸਾਰੀ ਉਮਰ ਕਰਨ ਔਰ ਬਹੁਤ ਬਹੁਤ ਤੰਦਰੁਸਤੀ ਔਰ ਤਰੱਕੀ ਤਾਂ ਸਿੱਧੂ ਬਾਈ ਨੇ ਉਹਨਾਂ ਨੂੰ ਇੰਨੀ ਕੁ ਦਿੱਤੀ ਹੋਈ ਹੈ ਕਿ ਉਹਨਾਂ ਨੂੰ ਹੀ ਬਰਕਰਾਰ ਰੱਖਣ ਸਾਡਾ ਭਰਾ, ਔਰ ਲੰਬੀ ਉਮਰ ਹੋਵੇ ਔਰ ਤੰਦਰੁਸਤ ਰਹਿਣ। ਔਰ ਸਾਰੇ ਪੰਜਾਬੀਆਂ ਨੂੰ ਜੀ, ਸਾਰੇ ਮੁਲਕ ਦੇ ਜਿੱਥੇ ਜਿੱਥੇ ਵੀ ਮੇਰੇ ਵੀਰ ਭੈਣਾਂ, ਜਿੱਥੇ ਵੀ ਵਸਦਾ ਇਨਸਾਨ, ਸਾਰਿਆਂ ਨੂੰ, ਪੂਰੇ ਵਰਲਡ ਨੂੰ ਮੇਰੇ ਭਰਾ ਦੀਆਂ ਮੁਬਾਰਕਾਂ ਦੀ ਮੁਬਾਰਕਾਂ। ਔਰ ਇਹ ਸਾਰਾ ਕਰਮ ਇਹ ਇਕੱਲਾ ਇੱਕ ਬੰਦੇ ਕਰਕੇ ਨਹੀਂ, ਇਹ ਇੱਕ ਇੱਕ ਬੱਚੇ ਦੀ ਦੁਆ, ਇੱਕ ਇੱਕ ਹਰ ਇੱਕ ਅੱਖ ਜੋ ਰੋਈ ਆ ਨਾ, ਹਰ ਇੱਕ ਇੱਕ ਅੱਖ, ਜੋ ਵੀ ਅੱਖ ਰੋਈ ਆ ਬਾਈ ਲਈ, ਉਹ ਰੱਬ ਦੇ ਘਰੇ ਜਾ ਕੇ ਰੋਈ ਆ। ਕਿਉਂਕਿ ਅੱਜ ਅਸੀਂ ਹਰੇਕ ਨੂੰ ਜੋ ਵੀ ਤੁਸੀਂ ਪਿਆਰ ਕਰਦੇ ਹੋ, ਕੋਈ ਦੱਸ ਨਹੀਂ ਸਕਦੇ ਲਫ਼ਜ਼ਾਂ ਦੇ ਵਿੱਚ, ਪਰ ਯਕੀਨ ਕਰਿਓ ਉਹ ਲਫ਼ਜ਼ ਜਦੋਂ ਤੁਹਾਡੀ ਚੁੱਪ ਹੋ ਜਾਂਦੀ ਹੈ ਨਾ, ਕਿਸੇ ਦੇ ਪ੍ਰਤੀ ਪਿਆਰ ਕਰਦੇ ਹੋ, ਤੁਹਾਡੀ ਚੁੱਪ ਆ ਉਹਦੇ ਪ੍ਰਤੀ, ਤੇ ਉਹ ਵੀ ਰੱਬ ਦੇ ਘਰ ਸੁਣਦੀ ਹੈ। ਸੋ ਲੈਜੈਂਡ ਐਵੇਂ ਨਹੀਂ ਕਿਸੇ ਨੇ ਕਿਹਾ, legend never die. So love you Sidhu Moosewala ਬਾਈ ਹਮੇਸ਼ਾ। ਔਰ ਸਾਡਾ ਬੱਚਾ ਵਾਪਸ ਆਇਆ, ਸਾਡਾ ਭਰਾ ਵਾਪਸ ਆਇਆ, ਸਾਨੂੰ ਤਾਂ ਮੈਨੂੰ ਇਹ ਲੱਗ ਰਿਹਾ ਜੀ ਕਿ ਉਹ ਬੜੀ ਨਾ ਇੱਕ ਲੂ ਕੰਡਾ ਜਿਹਾ ਖੜਾ ਹੋ ਰਿਹਾ। ਐਂਡ ਮੈਂ ਬਸ ਕੀ ਕਹਾਂ ਜੀ। ਸੋ ਮੈਨੂੰ ਵੀ ਮੁਬਾਰਕਾਂ ਦੇਣ ਜੋ ਦੇ ਰਹੇ ਨੇ, ਧੰਨਵਾਦ ਜੀ ਬਾਈ ਤੁਹਾਨੂੰ ਵੀ। ਔਰ ਵਾਹਿਗੁਰੂ ਦੀ ਮਿਹਰ ਨਾਲ ਔਰ ਜਬ ਅੱਲਾ ਦੀ ਮਿਹਰ ਨਾਲ ਅੱਜ ਰਮਜ਼ਾਨ ਵੀ ਚੱਲ ਰਹੇ ਨੇ, ਉਹਨਾਂ ਵਿੱਚ ਐਡੀ ਰਹਿਮਤ ਹੋਈ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ। ਤੇ ਯਾਦ ਰੱਖਿਓ ਇਸ ਗੱਲ ਨੂੰ, ਇਹ ਕਰਿਸ਼ਮਾ ਹੈ ਔਰ ਉਹਨਾਂ ਨੇ ਵੀ ਬਹੁਤ ਨਾਮ ਕਮਾਉਣਾ, ਤੁਹਾਡੇ ਸਾਹਮਣੇ ਆ ਔਰ ਤੁਹਾਡੇ ਸਾਰਿਆਂ ਦੀ ਆਪਣੀ ਪਿਆਰ ਉਹਨਾਂ ਨਾਲ ਔਰ ਲਵ you ਆ। ਮੁਬਾਰਕਾਂ ਜੀ ਮੁਬਾਰਕਾਂ, ਅੱਜ ਇੰਨਾ ਭਾਗਾਂ ਵਾਲਾ ਦਿਨ ਚੜ੍ਹਿਆ। ਸੋ ਮੈਂ ਤਾਂ ਅਮਰੀਕਾ ਬੈਠਾ ਸੀ, ਲੇਕਿਨ ਤੁਸੀਂ ਯਕੀਨ ਮੰਨੋਗੇ ਐਂ ਲੱਗ ਰਿਹਾ ਜਿਵੇਂ ਬਸ ਭੰਗੜਾ ਪਾਉਣ ਦਾ ਮਨ ਕਰ ਰਿਹਾ ਹਨਾ। ਸੋ ਐਦਾਂ ਦਿਲੋਂ ਇੱਕ ਖੁਸ਼ੀ ਆ ਰਹੀ ਹੈ ਹਨਾ ਜੀ। ਸੋ ਮੇਰੇ ਵੀ ਬਰਥਡੇ ਦੀਆਂ ਭਾਈ ਮੁਬਾਰਕਾਂ, thank you ਜੋ ਦੇਖ ਰਹੇ ਨੇ। ਔਰ ਪਰ ਮੇਨ ਸਾਡੇ ਬੱਚੇ ਨੂੰ, ਸਾਡੇ ਸਿੱਧੂ ਬਾਈ ਨੂੰ ਮੁਬਾਰਕਾਂ, ਸਾਡੇ ਉਹਨਾਂ ਦੇ ਪਰਿਵਾਰ ਨੂੰ ਮੁਬਾਰਕਾਂ, ਉਹਨਾਂ ਦੇ ਅੰਸ਼ ਨੂੰ ਮੁਬਾਰਕਾਂ। ਸੋ ਜਿਨ੍ਹਾਂ ਦੇ ਕਰਕੇ, ਹਾਂਜੀ ਸਾਰੇ ਮੈਨੂੰ ਕਹਿ ਰਹੇ ਆਪਕੋ ਡਬਲ ਮੁਬਾਰਕ, ਬਿਲਕੁਲ ਜੀ ਡਬਲ ਮੁਬਾਰਕਾਂ ਮੈਨੂੰ ਵੀ। ਸੋ ਮੈਂ ਪਤਾ ਨਹੀਂ ਮੈਂ ਕੀ ਕਵਾਂ ਹੁਣ। So love you so much ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਜੋ ਹੈਗੇ ਨੇ ਜਾ ਕੇ ਆਓ ਭਾਈ ਸਾਰੇ ਜਾਣੇ, ਔਰ ਸਾਰੇ ਬਾਪੂ ਦਾ ਮਾਣ ਸਨਮਾਨ ਤੁਸੀਂ ਕਰਦੇ ਹੋ। ਅੱਜ ਦਿਲ ਬਹੁਤ ਖੁਸ਼ ਆ, ਬਿਲਕੁਲ ਜੀ ਬਿਲਕੁਲ। ਅੱਜ ਇੰਨਾ ਕੁ ਕੋਈ ਇਹ ਨਹੀਂ, ਅੱਜ ਸਮਝ ਨਹੀਂ ਆ ਰਹੀ, ਅੱਜ ਕੁਦਰਤੀ ਕਈ ਵਾਰ ਚਲੋ ਆਪਦਾ ਜਨਮ ਦਿਨ ਹੋਵੇ ਉਸ ਦਿਨ ਇਹ ਵੀ ਫੀਲ ਆਉਂਦਾ ਵੀ ਤੁਹਾਨੂੰ ਇੱਕ ਸਪੈਸ਼ਲ ਫੀਲ ਹੁੰਦਾ, ਲੇਕਿਨ ਉਸ ਤੋਂ ਜ਼ਿਆਦਾ ਸਾਨੂੰ ਇਹ ਫੀਲ ਹੋ ਰਿਹਾ ਕਿ ਬਾਈ ਦਾ ਬੱਚਾ ਹੋਇਆ, ਬਾਈ ਦਾ ਭਰਾ ਹੋਇਆ, ਬਾਈ ਆਏ ਨੇ ਤੇ ਉਹ, ਲੇਕਿਨ ਇਹ ਪੂਰੇ ਬੜੀ ਖੁਸ਼ੀ ਆ। ਲੇਕਿਨ ਹੁਣ ਇਹ ਆ ਵੀ ਨਜ਼ਰਾਂ ਤੋਂ ਬਚਣ, ਇਹੀ ਦੁਆ ਸਭ ਤੋਂ ਵੱਡੀ, ਔਰ ਪਲੱਸ ਉਹਨਾਂ ਦੀ ਲੰਬੀ ਸਾਰੀ ਉਮਰ ਹੋਵੇ, ਬਹੁਤ ਬਹੁਤ ਲੰਬੀ ਸਾਰੀ ਉਮਰ ਹੋ। ਖੁਸ਼ੀ ਵੀ ਹੋ ਜਾਂਦੀ ਹੈ ਹੁਣ, ਇਮੋਸ਼ਨਲ ਵੀ ਜਦੋਂ ਬਾਈ ਨੂੰ ਯਾਦ ਕਰਦੇ ਆ ਇਮੋਸ਼ਨਲੀ ਵੀ ਹੁੰਦੇ ਆ ਵੀ। ਸੋ ਸਾਰੀਆਂ ਚੀਜ਼ਾਂ ਬਸ ਚੱਲੀ ਜਾਂਦਾ, ਲੇਕਿਨ ਉਹ ਕਰੇ ਕਰਾਏ ਆਪੇ ਆਪ, ਮਾਨਸ ਦੇ ਕੁਛ ਨਹੀਂ ਹੱਥ, ਕਰਤਾਰ ਨੂੰ ਪਤਾ, ਰੱਬ ਨੂੰ ਪਤਾ, ਉਹਨੇ ਜੋ ਵੀ ਕੀਤਾ ਬਹੁਤ ਚੰਗਾ ਕੀਤਾ। ਸੋ ਲਵ you ਆ ਸਰ, ਹੈਪੀ ਬਰਥਡੇ ਤੁਹਾਨੂੰ ਬਹੁਤ ਬਹੁਤ। ਹਾਂਜੀ ਹਾਂਜੀ, thank you ਜੀ ਮਨਪ੍ਰੀਤ ਸੰਧੂ ਜੀ, thank you ਜੀ, ਹੈਪੀ ਬਰਥਡੇ ਦੀਆਂ thank you, ਮੁਬਾਰਕਾਂ ਜੋ ਦੇ ਰਹੇ ਨੇ, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਔਰ I am ਹਾਂਜੀ ਹਾਂਜੀ। ਸੋ ਪਾਕਿਸਤਾਨ ਵੀ ਇੱਕ ਬੜੀਆਂ ਖੁਸ਼ੀਆਂ ਮਨਾਉਂਦੇ ਨੇ, ਸਿੱਧੂ ਬਾਈ ਨੂੰ ਇੰਨਾ ਪਿਆਰ ਕਰਦੇ ਨੇ ਪਾਕਿਸਤਾਨ। ਅੱਜ ਦਾ ਡਾਂਸ ਬਿਲਕੁਲ ਕਰਨਾ ਸਿੱਧੂ ਬਾਈ ਦੇ ਡਾਂਸ, ਜਦੋਂ ਤੁਹਾਡਾ ਦਿਲ ਨੱਚ ਰਿਹਾ ਨਾ, ਜਦੋਂ ਤੁਹਾਡਾ ਦਿਲ ਜਾਂ ਮਨ ਖੁਸ਼ ਹੈ, ਤੁਸੀਂ ਦੇਖ ਸਕਦੇ ਹੋ, ਜਾਂ ਕਈ ਚੀਜ਼ਾਂ ਆਪਾਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਪਿਆਰ ਲਫ਼ਜ਼ਾਂ ਦੇ ਵਿੱਚ ਹੈ ਹੀ ਨਹੀਂ ਹੈ। ਸੋ ਪਿਆਰ ਦੀ ਭਾਸ਼ਾ ਹੀ ਨਹੀਂ ਕੋਈ, ਲੇਕਿਨ ਜੋ ਫੀਲ ਹੋ ਰਿਹਾ ਨਾ, ਉਹ ਧੁਰ ਦਰਗਾਹ ਫੀਲ ਹੋ ਰਿਹਾ, ਉਹ ਉੱਥੇ ਚੀਜ਼ ਨੂੰ ਫੀਲ ਹੋ ਰਿਹਾ ਨਾ। ਸੋ ਭਰਾ ਦਾ ਸਾਡੇ ਆਉਣ ਤੇ, ਉਹਨਾਂ ਦਾ ਇਸ ਜਹਾਨ ਤੇ ਆਉਣ ਤੇ ਔਰ ਇਸ ਜਹਾਨ ਨੂੰ ਐਡੀ ਵੱਡੀ ਖੁਸ਼ੀ ਦੇਣ ਤੇ ਬਹੁਤ ਬਹੁਤ ਸਤਿਕਾਰ ਹੈ ਉਹਨਾਂ ਦਾ, welcome ਹੈ। ਸੋ ਸਾਰੇ ਜਾਣੇ ਭਾਈ ਇੱਕ ਵਾਰ ਦੁਆ ਜ਼ਰੂਰ ਕਰਿਓ ਵੀ ਉਹਨਾਂ ਦੀ ਲੰਬੀ ਸਾਰੀ ਉਮਰ ਹੋਵੇ, ਨਜ਼ਰਾਂ ਤੋਂ ਬਚਣ ਔਰ ਬੇਬੇ ਬਾਪੂ ਤੰਦਰੁਸਤ ਰਹਿਣ ਸਿਹਤ ਪੱਖੋਂ।
ਸੋ ਬਿਲਕੁਲ ਜੀ, ਬਿਲਕੁਲ ਸਾਰੇ। ਤੇ ਮਾਂ ਨਿਸ਼ਾ, ਹਾਂਜੀ ਹਾਂਜੀ, ਸਿੱਧੂ ਬਾਈ ਬੈਕ, ਬਿਲਕੁਲ ਜੀ, ਸਿੱਧੂ ਬਾਈ ਬੈਕ। ਪਹਿਲੀ ਗੱਲ ਆ, ਉਹ ਸਟਿਲ ਅਰਾਊਂਡ ਸੀ ਸਿੱਧੂ ਬਾਈ, ਸਟਿਲ ਅਰਾਊਂਡ ਬਾਈ ਨੇ, ਉਹ ਕਦੇ ਗਏ ਨਹੀਂ ਇੱਥੋਂ। ਆਪਣੇ ਦਿਲਾਂ ਦੇ ਵਿੱਚੋਂ ਉੱਠਦੇ ਸਾਰ, ਸੌਂਦੇ ਸਾਰ ਤੁਸੀਂ ਯਾਦ ਕਰਦੇ ਹੋ। ਅਸੀਂ ਜੋ ਵੀ ਸ਼ੋਅ ਲਾਏ, ਜਿੰਨੇ ਮਰਜ਼ੀ ਅਮਰੀਕਾ ਅਫਸਾਨਾ ਦੀ ਲਾਏ, ਜੋ ਵੀ ਪਿਆਰ ਦੇ ਵਿੱਚ ਸਿੱਧੂ ਬਾਈ ਸਾਡਾ ਆਪ ਹੀ ਮਨ ਗਾਉਣ ਨੂੰ ਕਰਦਾ। ਸੋ ਇੰਨਾ ਉਹ ਖੁਸ਼, ਉਹ ਕਦੇ ਵੀ ਚੰਗਾ ਆਰਟਿਸਟ ਕਦੇ ਨਹੀਂ ਜਾਂਦਾ, ਉਹ ਦਿਲਾਂ ਦੇ ਵਿੱਚ ਹੈ। ਔਰ ਉਸ ਤੋਂ ਬਾਅਦ ਐਸੇ ਰੂਪ ਦੇ ਵਿੱਚ ਆਉਣਾ ਤਾਂ ਇਹ ਇੱਕ ਕਰਿਸ਼ਮਾ, ਔਰ ਇਹ ਕਰਿਸ਼ਮਾ ਹੋਇਆ ਕਿਸੇ ਇੱਕ ਬੰਦੇ ਕਰਕੇ ਨਹੀਂ, ਛੋਟੇ ਛੋਟੇ ਬੱਚਿਆਂ ਦੀ ਦੁਆਵਾਂ ਕਰਕੇ, ਵੱਡਿਆਂ ਦੀ ਦੁਆਵਾਂ ਕਰਕੇ। ਮੈਂ ਇਸ ਲਈ ਬਾਰ-ਬਾਰ ਕਹਿ ਰਿਹਾ ਕਿਉਂਕਿ ਦੁਆ ਕਿਸੇ ਦੀ ਮਿੱਤ ਨਹੀਂ ਹੈ, ਇਹ ਨਹੀਂ ਪਤਾ ਕਿਹਦੀ ਦੁਆ ਲੱਗ ਜੇ। ਔਰ ਇੱਕ ਕਹਾਵਤ ਹੈ ਸੂਫੀਆਨੇ ਦੇ ਵਿੱਚ ਕਿ ਰੱਬ ਕਿਸੇ ਦੀ ਤਾਂ ਮੋੜ ਸਕਦਾ ਪਰ ਫਕੀਰ ਦੀ ਨਹੀਂ ਮੋੜ ਸਕਦਾ। ਜਦੋਂ ਫਕਰ ਫਕੀਰ ਕੋਈ ਇੰਨੀਆਂ ਦੁਆਵਾਂ ਕਰਦੇ, ਔਰ ਫਕਰ ਫਕੀਰ ਰੱਬ ਕਿਹਦੇ ਵਿੱਚ ਵਸਦਾ? ਉਹ ਹੈਗਾ ਆਵਾਮ ਦੇ ਵਿੱਚ, ਸੰਗਤ ਦੇ ਵਿੱਚ। ਜਦੋਂ ਸੰਗਤ ਹੈ, ਜਿੱਥੇ ਸੰਗਤ ਬੈਠੀ ਹੈ ਜਾਂ ਲੋਕ ਬੈਠੇ ਨੇ, ਉਹ ਜਦੋਂ 50 ਲੋਕ ਬੈਠ ਕੇ ਦੁਆ ਕਰ ਰਹੇ ਨੇ ਤਾਂ ਉਹ ਰੱਬ ਤੋਂ ਘੱਟ ਨਹੀਂ ਹੈ। ਸੋ ਰੱਬ ਬੰਦਿਆਂ ਦੇ ਵਿੱਚ ਹੀ ਵਸਦਾ, ਔਰ ਜਦੋਂ ਬੰਦਿਆਂ ਦੇ ਵਿੱਚ ਰੱਬ ਵਸਦਾ ਤਾਂ ਬੰਦਿਆਂ ਦੇ ਜਦੋਂ ਅੱਖ ਰੋਈ ਹੈ ਤਾਂ ਇੰਨਾ ਕੁਝ ਹੋਣਾ ਹੀ ਸੀ। ਸੋ ਯਕੀਨ ਕਰਿਓ, ਬੜਾ ਅੱਜ ਗੂਜ਼ਬੰਪ ਵੀ ਆ ਰਹੇ ਨੇ। ਰਾਮ ਰਾਮ ਬਾਈ ਜੀ, ਰਾਮ ਰਾਮ ਜੀ। ਸੋ ਰੱਬ ਦਾ ਬਸ ਮਨ ਕਰ ਰਿਹਾ ਵੀ ਕਿੱਧਰ ਨੂੰ ਜਾਈਏ, ਲੇਕਿਨ so love you so much ਜੀ। ਸੋ ਹਾਂਜੀ ਜੀ, ਖੁਸ਼, ਅੱਜ ਤਾਂ ਖੁਸ਼ ਨੇ ਬਿਲਕੁਲ। ਮੈਂ ਕੀ ਕਰਾਂ ਬਾਈ ਜੀ, ਖੁਸ਼ ਹੋਣਗੇ ਸਾਰੇ। ਜਸ਼ਨ, thank you ਜਸ਼ਨ ਵੀਰੇ, thank you ਜੀ, thank you. ਸੋ ਬਾਈ ਦੀਆਂ ਮੁਬਾਰਕਾਂ ਬਾਈ ਨੂੰ ਜੀ ਬਰਥਡੇ ਦੀਆਂ ਇੱਕ ਵਾਰ ਫੇਰ। ਐਂਡ ਗਾਣਾ ਗਾਵਾਂ? ਨਹੀਂ ਨਹੀਂ, ਗਾਣਾ ਮੈਂ ਓਕੇ। ਹੋ ਲੱਖਾਂ ਦੁਆਵਾਂ ਕਰਕੇ ਮਾਪੇ ਮੰਗਦੇ ਇਹ ਵੇਲਾ, ਆਪਣੇ ਹੋਵਣ ਕੋਲ ਜੇ ਸਦਕਾ ਖੁਸ਼ੀਆਂ ਦਾ ਏ ਵੇਲਾ। ਹੋ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸ਼ਗਨ ਮਨਾਵਾਂ ਲਾਲਾ ਫੁੱਲ ਕਲੀਆਂ, ਤੇਰੇ ਸ਼ਗਨ ਮਨਾਵਾਂ ਲਾਲਾ ਫੁੱਲ ਕਲੀਆਂ।
ਹੋ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸ਼ਗਨ ਮਨਾਵਾਂ ਲਾਲਾ ਫੁੱਲ ਕਲੀਆਂ, ਤੇਰੇ ਸ਼ਗਨ ਮਨਾਵਾਂ ਲਾਲਾ ਫੁੱਲ ਕਲੀਆਂ। ਸੋ ਇੱਕ ਉਹ ਗਾਣਾ ਵੀ ਅੱਜ ਬੜਾ ਮੈਨੂੰ ਵਧੀਆ ਲੱਗਾ ਹੋਗਾ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਓ ਦੇਵੋ ਨੀ ਵਧਾਈ, ਨੀ ਮੈਂ ਰੱਬ ਕੋਲੋਂ ਪਾਇਆ ਰਾਂਝਾ ਮਾਹੀ, ਮੈਂ ਰੱਬ ਕੋਲੋਂ ਪਾਇਆ ਰਾਂਝਾ ਮਾਹੀ। ਹੋ ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਸਿੱਧੂ ਸਾਡੇ ਵਿਹੜੇ ਵੜਿਆ। ਹੋ ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਬਾਈ ਸਿੱਧੂ ਵਿਹੜੇ ਵੜਿਆ। ਹੋ ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਖੇਡ ਰਚਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ। ਹੋ ਆਵੋ ਨੀ ਸਈਓ, ਨੀ ਸਈਓ, ਨੀ ਸਈਓ। ਲਵ you. ਇੱਕ ਵਾਰ ਫੇਰ ਸਾਡੇ ਬਾਈ ਦੇ ਆਉਣ ਤੇ। ਹਜੇ ਤਾਂ ਬਹੁਤ ਸਾਰੀਆਂ ਗੱਲਾਂ ਆਪਾਂ ਕਰਾਂਗੇ, ਲੇਕਿਨ ਅੱਜ ਹੱਕ ਸੀਗਾ, ਅੱਜ ਮੇਰਾ ਵੀ ਜਨਮ ਦਿਨ ਹੈ ਔਰ ਸਾਡੇ ਖਾਸਮ ਖਾਸ ਔਰ ਸਾਡੇ ਕੀ ਕਹੇ ਸ਼ਹਿਜ਼ਾਦੇ ਦਾ ਵੀ ਬਰਥਡੇ ਅੱਜ, ਸਾਡਾ ਸਿੱਧੂ ਬਾਈ ਆਇਆ। ਮੈਨੂੰ ਜ਼ਿਆਦਾ ਖੁਸ਼ੀ ਉਹਨਾਂ ਦੀ ਆ, ਪਹਿਲਾਂ ਮੈਨੂੰ ਆਪਦੇ ਬਰਥਡੇ ਦੀ ਸੀ। ਪਹਿਲਾਂ ਐ ਹੁੰਦਾ ਨਾ ਵੀ ਚਲ ਆਪਦਾ ਬਰਥਡੇ ਠੀਕ ਹੈ, ਜਦੋਂ ਉਹ ਗੱਲ ਸੁਣੀ ਤਾਂ ਯਾਰ ਬੜੀ ਖੁਸ਼ੀ ਹੋਈ, ਮੰਨੋ, ਯਕੀਨ ਮੰਨੋ, ਔਰ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ। ਸੋ ਲਵ you ਆ ਸਾਰਿਆਂ ਨੂੰ। ਬਾਈ, ਇੱਕ ਵਾਰ ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ ਸਾਰੇ ਦੁਆ ਜ਼ਰੂਰ ਕਰਿਓ ਕਿ ਸਿੱਧੂ ਬਾਈ ਦੇ ਆਏ ਨੇ ਔਰ ਉਹਨਾਂ ਦੀ ਲੰਬੀ ਸਾਰੀ ਉਮਰ ਹੋਵੇ ਔਰ ਖੁਸ਼ੀਆਂ ਉਹਨਾਂ ਨੂੰ ਫਿਰ ਮਿਲਣ ਔਰ ਹਮੇਸ਼ਾ ਹੈਗੀਆਂ ਖੁਸ਼ੀਆਂ ਨਾਲ, ਲੇਕਿਨ ਆਪਣੀਆਂ ਸਾਰੀਆਂ ਦੁਆਵਾਂ ਨਾਲ ਰੱਖਣੀਆਂ। ਲਵ you so ਮੱਚ ਸਾਰਿਆਂ ਨੂੰ ਜੀ।